ਕੀ ਨਾਮ ਹੈ ਤੇਰਾ?
ਮੇਰਾ ਸਾਹਿਬਦੀਪ ਜੀ।
ਕਿੱਥੋਂ ਆਏ ਹੋ?
ਅਸੀਂ ਪੰਜ ਗ੍ਰਹਿ ਤੋਂ ਆਏ ਸੀ, ਲੁਧਿਆਣੇ ਤੋਂ ਆਉਂਦੇ ਸੀਗੇ।
ਅੱਛਾ।
ਪਿੰਡ ਜਾਂਦੇ ਸੀ।
ਤੇ ਕਿੱਥੇ ਸੱਟ ਵੱਜੀ? ਕਿਹੜੀ ਬੱਸ ਤੋਂ ਉਤਰੇ ਸੀਗੇ?
ਪੀ ਆਰ ਟੀ ਸੀ ਬੱਸ ਤੋਂ ਉਤਰੇ ਸੀ, ਕਿਸੇ ਬੰਦੇ ਨੇ ਧੱਕਾ ਮਾਰਿਆ, ਬੱਸ ਦੇ ਟਾਇਰ ਥੱਲੇ ਮੇਰਾ ਪੈਰ, ਲੱਤ ਆ ਗਈ ਮੇਰੀ।
ਮਾਤਾ, ਕਿਹੜੀ ਬੱਸ ਸੀਗੀ?
ਸਰਕਾਰੂ।
ਅੱਛਾ।
ਲਾਲ ਜਿਹੇ ਰੰਗ ਦੀ ਸਰਕਾਰੂ ਸੀਗੀ।
ਤੇ ਧੱਕਾ ਮਾਰਿਆ ਕਿਹਨੇ?
ਹੈਂ?
ਧੱਕਾ ਮਾਰਿਆ ਕਿਹਨੇ?
ਮਾਰਿਆ ਕੰਡਕਟਰ ਨੇ।
ਕੰਡਕਟਰ ਨੇ ਮਾਰਿਆ?
ਹਾਂਜੀ, ਪਹਿਲਾਂ ਸਾਨੂੰ ਉੱਥੇ ਨਹੀਂ ਹੈ, ਸਾਨੂੰ ਉੱਥੇ ਨਹੀਂ ਠੱਲਿਆ। ਡਰਾਈਵਰਾਂ ਦਾ ਮਾਰ ਧੱਕਾ ਕੇ ਉੱਥੇ ਉਤਰੇ ਉਤਰੇ ਨਹੀਂ। ਮੈਂ ਕਿਹਾ ਬਾਈ, ਸਾਨੂੰ ਪਤਾ ਹੀ ਨਹੀਂ ਲੱਗਾ, ਤੂੰ ਬੱਸ ਇੰਨੀ ਮਗਰ ਵੱਲ ਲਿਆਇਆ। ਮੁੜ ਕੇ ਇੱਥੇ ਆ ਕੇ ਤੁਰੀ ਜਾਂਦੀ ਬੱਸ ਤੋਂ ਮੈਂ ਤਾਂ ਉੱਤਰ ਗਈ ਤੇ ਮ- ਮਾੜੀ ਜੀ ਠੱਲੀ। ਮੈਂ ਕਿਹਾ ਬਾਈ, ਠੱਲਣਾ, ਸਾਨੂੰ ਤਾਂ ਆਪਦੇ ਅੱਡੇ 'ਚ ਬੱਸ ਨਹੀਂ ਜਾਣੀ। ਹਾਏ, ਲੁਧਿਆਣੇ ਦਵਾਈ ਲੈ ਕੇ ਆਉਣੇ, ਸਮਾਨ ਸਾਡਾ ਕੋਲੇ, ਸਾਰੇ ਮੇਰੇ ਟੈਸਟ ਕੋਲੇ ਆ। ਮੈਂ ਆਪਦੇ ਪੋਤੇ ਨੂੰ ਛੁੱਟੀ ਕਰਕੇ ਲੈ ਗਈ ਅੱਜ ਨਾਲ। ਹਾਏ, ਮੈਂ ਲਾਲਚ ਵੀ ਨਹੀਂ ਤੱਕਿਆ, ਬੱਸ ਖੜੀ ਸੀ, ਮੈਂ ਚੜ ਗਈ ਉਹਦੇ ਤੇ।
ਮੈਂ ਤੁਸੀਂ ਕਹਿ ਰਹੇ ਕੰਡਕਟਰ ਨੇ ਧੱਕਾ ਮਾਰਤਾ ਤੁਹਾਨੂੰ?
ਹਾਂ, ਕੰਡਕਟਰ ਨੇ। ਡਰਾਈਵਰ ਕਹਿੰਦਾ, ਡਰਾਈਵਰ ਨੇ ਠੱਲੀ ਨਹੀਂ, ਉਹਨੇ ਬੱਸ ਤੋਰਤੀ। ਡਰਾਈਵਰ ਕੰਡਕਟਰ ਕਹਿੰਦਾ ਮਾਰ ਦੇ ਧੱਕਾ, ਤਾਰ ਭਰੇ ਕੇ ਅੱਗ ਲੱਗੀ ਵਾਲੀਆਂ ਨੂੰ ਫਿਰਦੀਆਂ ਕਿ ਲੈ ਕੇ ਜਵਾਕ ਨਾਲ। ਹਾਏ, ਮੈਂ ਆਖਿਆ ਵੀ ਭਰਾਵਾ, ਤੂੰ ਸਾਨੂੰ ਪਿੱਛੇ ਤਾਰ ਦਿੰਦਾ, ਸਾਡਾ ਦੋਸ਼ੀ ਬਣ ਗਿਆ, ਵੈਰੀ ਬਣ ਗਿਆ, ਮੇਰਾ ਪੋਤਾ ਆਇਆ ਨਾ। ਹਾਏ ਮੇਰਾ।
ਕਿਹੜੇ ਪਿੰਡ ਤੋਂ ਆਏ ਆ ਮਾਤਾ?
ਵੱਡੀ ਪੰਜ ਗਰਾਈ ਤੋਂ, ਲੁਧਿਆਣੇ ਵਾਲੇ ਸਰਕਾਰ ਦਾ ਹਸਪਤਾਲ ਚ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਹਾਏ, ਸਾਡੇ ਸਾਰੀਆਂ ਰਿਪੋਰਟਾਂ ਕੋਲੇ ਮੇਰੇ।
ਕਿਹੜੀ ਕਲਾਸ 'ਚ ਆ ਮਾਤਾ ਬੱਚਾ?
ਬੱਚਾ ਪੰਜਵੀਂ ਚ ਪੜ੍ਹਦਾ, ਦਸਵੀਂ ਸਕੂਲ ਚ ਪੜ੍ਹਦਾ। ਛੁੱਟੀ ਕਰਕੇ ਲੈ ਗਈ ਮੈਂ ਨਾਲ, ਲੁਧਿਆਣੇ ਦਵਾਈ ਲੈਣ ਗਈ ਸਾਂ।
ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਇੱਕ ਬੱਸ ਥੱਲੇ ਬੱਚਾ ਆਉਣ ਨੂੰ ਆਇਆ ਸੀ ਜਿਹਨੂੰ ਤੁਸੀਂ ਸਿਵਲ ਹਸਪੀਟਲ ਛੱਡ ਕੇ ਆਏ ਹੋ, ਕੀ ਸੀ ਉਹ ਸਾਰਾ ਮਾਮਲਾ, ਕੀ ਹੋਇਆ ਸੀ ਉਹਦਾ ਕੁਝ ਪਤਾ ਹੀ ਉਹਦੇ ਬਾਰੇ ਜਾਣਕਾਰੀ?
ਹਾਂਜੀ। ਉਹ ਨਾ ਮੈਂ ਜਦੋਂ ਉੱਥੇ ਖੜਾ ਸੀ ਆ ਕੇ ਤੇ ਉਹ ਬ- ਬੱਸ ਤੋਂ ਥੱਲੇ ਡਿੱਗਿਆ ਪਿਆ ਸੀ ਬੱਚਾ ਤੇ ਉਹਦੀ ਲੱਤ ਜਮ੍ਹਾਂ ਫਿਸੀ ਪਈ ਸੀ ਤੇ ਉਹਨੂੰ ਮੇਰੇ ਨਾਲ ਦੋ ਹੋਰ ਸਿੰਘ ਸੀਗੇ, ਉਹਨਾਂ ਦੋਨਾਂ ਨੇ ਤੇ ਅਸੀਂ ਤਿੰਨਾਂ ਨੇ ਚੱਕ ਕੇ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਦਾਖਲ ਕਰਾਇਆ।
ਤੇ ਬੱਚਾ ਵੈਸੇ ਕਿੰਨੀ ਕੁ ਉਮਰ ਲੱਗਦੀ ਸੀਗੀ ਉਹਦੀ?
ਉਮਰ ਉਹਦੀ ਬਾਰਾਂ ਤੇਰਾਂ ਸਾਲ ਦੀ ਸੀ।
ਤੇ ਉਹਦੇ ਨਾਲ ਹੋਰ ਵੀ ਹੈਗਾ ਸੀ ਕੋਈ?
ਉਹਦੇ ਨਾਲ ਉਹਦੀ ਦਾਦੀ ਸੀਗੀ ਜੀ।
ਤੇ ਅਹ, ਤੁਸੀਂ ਅਹ, ਫਿਰ ਉਹ ਉਸ ਦੀ ਹਾਲਤ ਕਿਸ ਤਰ੍ਹਾਂ, ਕੁਝ ਪਤਾ ਲੱਗਾ ਤੁਹਾਨੂੰ?
ਉਹਦੀ ਹਾਲਤ ਬਾਅਦ ਚੋਂ ਤਾਂ ਪਤਾ ਨਹੀਂ ਲੱਗਿਆ, ਅਸੀਂ ਇੱਕ ਵਾਰੀ ਐਮਰਜੈਂਸੀ 'ਚ ਦਾਖਲ ਕਰਾਇਆ ਸੀਗਾ ਜੀ, ਉਦੋਂ ਬਾਅਦ ਚੋਂ ਅਸੀਂ ਆ ਗਏ ਸੀ।
ਠੀਕ ਹੈ ਸਰ, ਇੱਕ ਮਾਮਲਾ ਐਕਸੀਡੈਂਟ ਦਾ ਆਇਆ ਵਾ, ਕੀ ਇਹ ਮਾਮਲਾ ਸਾਰਾ ਜੀ?
ਇਹ ਕੱਲ੍ਹ ਜੋਗਿੰਦਰ ਚੌਂਕ ਦੇ ਕੋਲ ਨਾ ਸ- ਬੱਚਾ ਸੀ ਗਿਆਰਾਂ ਸਾਲ ਦਾ ਸਹਿਜਪ੍ਰੀਤ ਸਿੰਘ, ਉਹ ਕਿਤੇ ਰੋਡਵੇਜ ਦੀ ਬੱਸ ਤੋਂ ਉਤਰਨ ਲੱਗੇ ਜਦੋਂ ਉਹ ਅਤੇ ਉਹਦੀ ਦਾਦੀ, ਅਤੇ ਉਹ ਬੱਚੇ ਦਾ ਜਿਹੜਾ ਹੈਗਾ ਸੀ ਲੱਤ ਜਿਹੜੀ ਉਹਦੀ ਬੱਸ ਦੇ ਪਿਛਲੇ ਟਾਇਰ ਥੱਲੇ ਆ ਗਈ ਸੀ, ਅਤੇ ਜਿਹਦੇ ਕਰਕੇ ਫਿਰ ਉਸ ਬੱਚੇ ਨੂੰ ਉਸ ਤਰ੍ਹਾਂ ਚੁੱਕ ਕੇ ਮੁੱਢਲੀ ਸਹਾਇਤਾ ਵਾਸਤੇ ਸਿਵਲ ਹੋਸਪਿਟਲ ਲੈ ਗਏ ਸੀ। ਉਸ ਤੋਂ ਬਾਅਦ ਅੱਗੇ ਉਹਨੂੰ ਜਿਹੜਾ ਆਪਣਾ ਰੈਫਰ ਕਰ ਦਿੱਤਾ ਗਿਆ ਅਤੇ ਸਾਡਾ ਆਈਓ ਜਿਹੜਾ ਬਿਆਨ ਲਿਖਣ ਵਾਸਤੇ ਗਿਆ, ਬਾਅਦ ਬਿਆਨ ਲਿਖਣ ਜੋ ਵੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਤੇ ਕੁਝ ਪਤਾ ਲੱਗਾ ਸਰ, ਉਹ ਬੱਸ ਕਿਹੜੀ, ਪ੍ਰਾਈਵੇਟ ਜਾਂ ਸਰਕਾਰੀ?
ਨਹੀਂ, ਸਰਕਾਰੀ ਬੱਸ ਸੀ, ਰੋਡਵੇਜ ਦੀ ਬੱਸ ਸੀ।